माता ज़िंदब में ਜੈ ਹਿੰਦ ਜੈ ਜਵਾਹਰ ਸਿੰਘਾ ਜੈ ਜਵਾਹਰ ਸਿੰਘਾ ਪੰਜਾਬ ਤੇ ਸੈਂਕੜੇ ਦੀ ਸ਼ਕਰ ਮਰਦਾਬਾਦ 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 ਬਿਜਲੀ ਦੇ 25 25 ਰੱਖ ਕਰੋ ਰੱਖ ਕਰੋ ਪ੍ਰਾਰਥਨਾ ਕਰੋ ਬਿਜਲੀ ਦੇ 25 25 ਰੱਖ ਕਰ ਰਹੇ ਹਾਂਗੇ ਰੱਖ ਕਰ ਰਹੇ ਹਾਂਗੇ ਜਿੰਦਾਬਾਦ ਸੰਘਰਸ਼ ਕਿਸਾਨ ਮਾਰਚਰ ਜਿੰਦਾਬਾਦ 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 ਬਿਜਲੀ ਦੇ 25 25 ਰੱਖ ਕਰੋ ਰੱਖ ਕਰੋ ਬਿਜਲੀ ਦੇ 25 25 ਰੱਖ ਕਰ ਰਹੇ ਹਾਂਗੇ ਯੋਗ ਮਨਾਂ ਦੀ ਮੈਂ ਤਕ ਜ਼ਿੰਦਾਬਾਦ ਜ਼ਿੰਦਾਬਾਦ ਕਿਸਾਨ ਮਜ਼ਦੂਰਾਂ ਦੇ ਤਕ ਜ਼ਿੰਦਾਬਾਦ ਜ਼ਿੰਦਾਬਾਦ ਸਰਕਾਰਾਂ ਤਕ ਚੈੱਕ ਕਰੋ ਜ਼ਿੰਦਾਬਾਦ ਸਰਕਾਰਾਂ ਤਕ ਚੈੱਕ ਕਰੋ ਮੇਰਾ ਨਾਮ ਕੁਲਦੀਪ ਸਿੰਘ ਲਾਡੀ ਪਿੰਡ ਬਖੋਪੀਰ ਬੀਕੇ ਜੋ ਇਕਤਾ ਗ੍ਰਾਂਹ ਬਲਾਕ ਆ ਗੁਪਵਾਨੀ ਗੜ ਜੀ ਹਾਂ ਜਿਹੜੇ ਮੀਟਾ ਚਿੱਪ ਦੇ ਮੀਟਰਾਂ ਨੂੰ ਲੈ ਕੇ ਕੀਤੇ ਜਾ ਰਹੇ ਨੇ ਉਹ ਕਹਿੰਦੇ ਵੀ ਡਿਜੀਟਲ ਜਮਾਨੇ ਦੀ ਸਮੇਂ ਦੇ ਨਾਲ ਲੋੜ ਹੈ ਕਿ ਜਿਵੇਂ ਤਕਨੀਕਾਂ ਬਾਦਰ ਰਹੀਆਂ ਨੇ ਤਾਂ ਹੁਣ ਵੀ ਸਾਨੂੰ ਵੱਡੀ ਲੋੜ ਹੈ ਕਿਵੇਂ ਦੇਖੀ ਜੀ ਇਹ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਨੇ ਅਸੀਂ ਬਹੁਤ ਚੰਗੀ ਤਰ੍ਹਾਂ ਇਹ ਨੀਤੀਆਂ ਨੂੰ ਸਮਝ ਚੁੱਕੇ ਜਿਹੜਾ ਡਿਜੀਟਲ ਇੰਡੀਆ ਬਣਾਉਂਦੇ ਨੇ ਜਾਂ ਇਹਨਾਂ ਨੇ ਪਹਿਲਾ ਨੌ ਕੇਸ ਜਿਹੜਾ ਬਣਾਇਆ ਸੀ ਉਹ ਸਿਸਟਮ ਉਹ ਸਾਰਾ ਇੱਕ ਇਹ ਉਜਾੜਨ ਦੀਆਂ ਸਰਕਾਰ ਦੀਆਂ ਨੀਤੀਆਂ ਨੇ ਜਿਹੜੀ ਸਰਕਾਰ ਦੀ ਨੀਤ ਆ ਉਹ ਤਾਂ ਅਸਲ ਵਿੱਚ ਹੋਰ ਆ ਇਹ ਡਿਜੀਟਲ ਜਿਹੜਾ ਕਹੇ ਕਿ ਮੀਟਰਾਂ ਨੂੰ ਵੀ ਲਾ ਲਓ ਇਹ ਲਿਆ ਰਹੇ ਨੇ ਅਸਲ ਜਿਹੜੀ ਇਹਨਾਂ ਦੀ ਨੀਤੀ ਆ ਆ ਅੱਜ ਬਿਜਲੀ ਦੇ ਬਿੱਲ ਲਾਗੂ ਕਰਕੇ ਜਿਹੜਾ ਇਹ ਪ੍ਰਾਈਵੇਟ ਹੱਥਾਂ 'ਚ ਦੇਣ ਜਾ ਰਹੇ ਨੇ ਇਹਦੀ ਨੀਤੀ ਆ ਜਦੋਂ ਇਹ ਪਿੰਡਾਂ ਦੇ ਵਿੱਚ ਵੜ ਗਈ ਕਹਾਣੀ ਇਹ ਮੋਟਰਾਂ ਕਿੰਨੀ ਵੀ ਆਉਣੀਆਂ ਫਿਰ ਨੀਤੀ ਕਿੱਥੇ ਆ ਗਈ ਸਰਕਾਰ ਦੀ ਨੀਤੀ ਤਾਂ ਫਿਰ ਭਾਈ ਉਹ ਹੀ ਜ਼ਮੀਨਾਂ ਕਿੰਨੀ ਆ ਗਈ ਇਹਨਾਂ ਦੀ ਜਿਹੜੀ ਸਰਕਾਰ ਦੀ ਨੀਤੀ ਆ ਉਹ ਫੂਡ ਪ੍ਰੋਸੈਸਿੰਗ ਤੇ ਆ ਇਹ ਇੱਕ ਗਲੀ ਦੇ ਵਿੱਚ ਜਿਵੇਂ ਮੋੜ ਹੁੰਦੇ ਨੇ ਨਾ ਉਹ ਮੋੜ ਲਿਆ ਕੇ ਆਉਣਾ ਤਾਂ ਸਾਡੀਆਂ ਜ਼ਮੀਨਾਂ ਕੰਨੀ ਚਾਹੁੰਦੇ ਨੇ ਵੀ ਇਹ ਬਿਲਾ ਕੰਨੀ ਜਦੋਂ ਸਮਰਥ ਹੋ ਗਏ ਹੱਥ ਖੜੇ ਕਰਾ ਤੇ ਜਿਵੇਂ ਕਿ ਤੁਸੀਂ ਪਟਿਆਲੇ ਤੋਂ ਬਾਗ ਜੋ ਲੁਧਿਆਣੇ ਨੂੰ ਰੋਡ ਵੇਜ ਬੱਸ ਚੱਲ ਰਹੀ ਆ ਪ੍ਰਾਈਵੇਟਾਂ ਦੇ ਹੱਥ ਖੜੇ ਕਰਾ ਕੇ ਬੱਸਾਂ ਲਵਾਤੀਆਂ ਖੁੰਝੇ ਪਰਮਟ ਕਰਾ ਲੈ ਜਮਾ ਉੱਥੇ ਲੜਾਈ ਪੈ ਰਹੀ ਆ ਬੱਸਾਂ 'ਚ ਸਵਾਰੀ ਚੜ੍ਹਨ ਨੂੰ ਸੀਟ ਨਹੀਂ ਮਿਲ ਰਹੀ ਉਦੋਂ ਬਾਅਦ ਇਸੇ ਤਰ੍ਹਾਂ ਜਦੋਂ ਸਾਡੀ ਕਿਸਾਨੀ ਤੇ ਮੋਟਰਾਂ ਦੇ ਬਿੱਲ ਲੱਗੇ ਘਰਾਂ ਤੇ ਮੀਟਰ ਲੱਗੇ ਸਾਡੇ ਹੱਥ ਖੜੇ ਕਰਾ ਲੇ ਤਾਂ ਉਹ ਫਿਰ ਕਹਿੰਦੇ ਤੇ ਜਿਹੜੇ ਜਹਾਜ਼ ਚੱਲਣੇ ਨੇ ਅਮਰੀਕਾ ਵਾਲੇ ਜਿਹੜੀ ਨੀਤੀ ਪਾਲਸੀ ਆ ਜਮੀਨਾ ਉੱਤੇ ਉਹ ਲੈ ਕੇ ਆਉਂਦੇ ਨੇ ਇਹ ਤਾਂ ਇੱਕ ਇਰਾ ਬਣਾ ਰਹੇ ਨੇ ਗਲੀ ਬਣਾ ਰਹੇ ਨੇ ਜਾਣਾ ਤਾਂ ਇਹਨਾਂ ਨੇ ਸਾਡੇ ਖੇਤਾਂ ਕਿੰਨੀ ਨੂੰ ਆ ਫੂਡ ਪ੍ਰੋਸੈਸਿੰਗ ਕਿੰਨੀ ਨੂੰ ਆ ਉਹਤੇ ਕਬਜ਼ਾ ਕਰਨਾ ਚਾਹੁੰਦੇ ਨੇ ਇਹ ਸਰਕਾਰ ਦੀ ਨੀਤੀ ਅਸੀਂ ਸਮਝ ਚੁੱਕਿਆ ਇਹ ਮਤ ਪੁੱਲੇ ਵੀ ਇਹ ਲੋਕ ਇਹਨਾਂ ਨੂੰ ਪਿੰਡਾਂ ਚ ਜਾਂ ਖੇਤਾਂ ਚ ਵੜਨ ਦੇ ਦੇਣਗੇ ਆ ਕਿਹੜੀ ਜਿੱਥੇ ਬੰਦੀਆਂ ਰਾਜ ਆਪਣੇ ਕਰਮਚਾਰੀਆਂ ਦਾ ਸਾਨੂੰ ਸਮਰਥਨ ਮਿਲਿਆ ਜੀ ਪੂਰਨ ਦਾ ਅੱਜ ਪੂਰੀਆਂ ਸੰਯੁਕਤ ਮੋਰਚੇ ਦੇ ਉੱਤੇ ਸਾਰੀਆਂ ਜਥੇਬੰਦੀਆਂ ਦਾ ਆਈਟੀਆਈ ਜਿਹੜੀ ਪੰਜਾਬ ਮੁਲਾਜ਼ਮ ਯੂਨੀਅਨ ਆ ਉਹਨਾਂ ਦਾ ਵੀ ਸਮਰਥਨ ਮਿਲਿਆ ਤੇ ਆਉਣ ਵਾਲੇ ਦਿਨਾਂ ਚੋਂ ਕੀ ਰਣਨੀਤੀ ਹੋਏ ਉਹ ਕੱਲ ਨੂੰ ਸਾਡੀ ਚੰਡੀਗੜ੍ਹ ਦੇ ਵਿੱਚ ਸੰਯੁਕਤ ਮੋਰਚੇ ਦੀ ਮੀਟਿੰਗ ਆ ਆਉਣ ਵਾਲਾ ਜਿਹੜਾ ਪ੍ਰੋਗਰਾਮ ਆ ਉਹ ਕੱਲ ਨੂੰ ਤੈ ਹੋਣਾ ਮੈਂ ਅਜੈਬ ਸਿੰਘ ਲੱਖੇਵਾਲ ਭਾਰਤੀ ਕਿਸਾਨ ਯੂਨੀਅਨ ਇਕਤਾ ਰਹਾ ਬਲਾਕ ਭਵਾਨੀਗੜ ਦਾ ਬਲਾਕ ਪ੍ਰਧਾਨ ਕਿਸਮੰਦੀ ਚ ਜੁੜੇ ਜਿਹੜਾ ਧਰਨਾ ਵੀ ਲੋੜ। ਅੱਜ ਦਾ ਜਿਹੜਾ ਸਾਡਾ ਧਰਨਾ ਇੱਥੇ ਦਿੱਤਾ ਜਾ ਰਿਹਾ ਹੈ ਕਿਉਂਕਿ ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ ਨੇ ਜਿਹੜੀ 2025 ਐਕਟ ਬਿਜਲੀ ਸੋਧ ਦਾ ਬਿੱਲ ਆ ਕੇ ਆ ਰਹੀ ਹੈ ਉਸ ਸਾਡੇ ادارے ਨੂੰ ਅੱਜ ਸਰਕਾਰ ਪੂਰੇ ਜ਼ੋਰ ਲਾ ਕੇ ਇਹਨੂੰ ਜਣੀ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣਾ ਚਾਹੁੰਦੀ ਹੈ। ਉਹਨਾਂ سرمایہਦਾਰ ਕੰਪਨੀਆਂ ਦਾ ਇਹਦੇ ਉੱਤੇ ਕਬਜ਼ੇ ਕਰਾਉਣਾ ਚਾਹੁੰਦੀ ਹੈ। ਇੱਥੋਂ ਦੇ ਜਿਹੜੇ ਅੱਜ ਇਸ ਸਰਦਾਰੀ ਦੇ ਵਿੱਚ ਮੁਲਾਜ਼ਮ ਕੰਮ ਕਰਦੇ ਇੱਥੋਂ ਦੇ ਮਜ਼ਦੂਰ ਤਬਕਾ ਕਿਸਾਨ ਤਬਕਾ ਸਾਰਿਆਂ ਨੂੰ ਜਿਹੜੀਆਂ ਥੋੜੀਆਂ-ਬਹੁਤੀਆਂ ਸਹੂਲਤਾਂ ਮਿਲਦੀਆਂ ਉਹ ਇਸ ਐਕਟ ਦੇ ਰਾਹੀਂ ਉਹ ਸਾਡੇ ਕੋਲੋਂ ਸਾਰੀਆਂ ਖੂਹੀਆਂ ਜਾਣੀਆਂ ਕੀ ਕੀ ਜਿਹੜੇ ਸਹੂਲਤਾਂ ਜਿਆਦਾਤਰ ਜਿਹੜੀਆਂ ਖੂਹੀਆਂ ਜਾਣ ਜਿਆਦਾਤਰ ਸਹੂਲਤਾਂ ਇਹ ਹੀ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਅੱਜ ਮਜ਼ਦੂਰਾਂ ਦੀ 600 ਜੁੰਟ ਮਾਫ ਹੈ ਕਿਸਾਨਾਂ ਦੀ ਵੀ ਹੋਰ ਵੀ ਸਾਰਿਆਂ ਨੂੰ ਤਕਰੀਬਨ ਮਾਫ ਹੈ ਦੇ ਖੇਤੀ ਮੋਟਰਾਂ ਨੇ ਜਿਹੜੀਆਂ ਸਾਡੀਆਂ ਉਹਨਾਂ ਦੇ ਉੱਤੇ ਕੋਈ ਬਿੱਲ ਨਹੀਂ ਲਾਇਆ ਜਾ ਰਿਹਾ ਜੇਕਰ ਇਹ ਅਦਾਰਾ ਪ੍ਰਾਈਵੇਟ ਹੱਥਾਂ ਦੇ ਵਿੱਚ ਜਾਂਦਾ ਹੈ ਜੇ ਇੱਥੇ ਉਹਨਾਂ ਸਾਮਰਾਜੀ ਕੰਪਨੀਆਂ ਦਾ ਕਬਜ਼ਾ ਹੁੰਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਥੋੜੀਆਂ-ਬਹੁਤੀਆਂ ਸਹੂਲਤਾਂ ਮਿਲਦੀਆਂ ਇਹ ਸਾਡੇ ਹੱਥੋਂ ਖੁੱਸ ਜਾਣੀਆਂ ਇਹਨਾਂ ਚਿੱਪ ਵਾਲੇ ਮੀਟਰ ਜੋ ਲਾਉਣ ਦੀ ਪ੍ਰੀ-ਪੇਡ ਮੀਟਰ ਜੋ ਲਾਉਣ ਦੀ ਸਰਕਾਰ ਤਿਆਰੀ ਕਰ ਰਹੀ ਹੈ 4 ਮੀਟਰਾਂ ਦੇ ਸਾਤੋ ਬੈਲੀਆਂ ਭਰੇ ਜਾਣੇ ਬਹੁਤ ਪਿੰਡਾਂ ਦੇ ਵਿੱਚੋਂ ਇਹ ਰਿਪੋਰਟਾਂ ਆਉਂਦੀਆਂ ਜਿਹੜੇ ਮਜ਼ਦੂਰ ਪਰਿਵਾਰ ਦੱਸ ਰਹੇ ਨੇ ਕਿਸੇ ਨੂੰ 30000 ਬਿੱਲ ਦਾ ਆ ਗਿਆ ਕਿਸੇ ਨੂੰ 28000 ਬਿੱਲ ਦਾ ਕਿਸੇ ਨੂੰ 35000 ਬਿੱਲ ਦਾ ਇਸ ਵਾਸਤੇ ਉਹ ਸਾਡੇ ਕੋਲੋਂ ਬਿੱਲ ਭਰੇ ਨਹੀਂ ਜਾਣੇ ਆਉਣ ਵਾਲੇ ਸਮੇਂ ਦੇ ਵਿੱਚੋਂ ਸਾਡੀ ਇਹ ਬਿਜਲੀ ਹੈ ਜਿਹੜੀ ਸਾਡੇ ਹੱਥੋਂ ਖੋਹੀ ਜਾਣੀ ਹੈ ਸਾਡੇ ਘਰਾਂ ਦਾ ਦੀਵਾ ਜਿਹੜਾ ਇਹ ਬੁੱਝ ਜਾਣਾ ਹੈ ਜੇ ਇਸ ਦੀਵੇ ਨੂੰ ਮੱਚਦਾ ਰੱਖਣਾ ਹੈ ਜੇ ਇਹ ਸਹੂਲਤਾਂ ਥੋੜੀਆਂ ਬਹੁਤੀਆਂ ਲੈਣੀਆਂ ਇਸ ادارے ਨੂੰ ਬਚਾ ਕੇ ਰੱਖਣਾ ਹੈ ਤਾਂ ਸਾਨੂੰ ਇਕੱਠੇ ਹੋਣ ਦੀ ਲੋੜ ਹੈ ਇਕੱਠੇ ਹੋ ਕੇ ਹੀ ਸਰਕਾਰ ਦੀਆਂ ਇਹ ਨੀਤੀਆਂ ਨੂੰ ਮੋੜ ਸਕਦੇ ਆ ਸਰਕਾਰ ਨੂੰ ਇਹ ਕਾਨੂੰਨ ਰੱਦ ਕਰਨ ਵਾਸਤੇ ਮਜਬੂਰ ਕਰ ਸਕਦੇ ਆ ਕਿਉਂਕਿ ਪਹਿਲਾਂ ਦਿੱਲੀ ਮੋਰਚੇ ਦੇ ਵਿੱਚ ਵੀ ਜਦੋਂ ਕਿਸਾਨਾਂ ਦਾ ਇਕੱਠ ਹੋਇਆ ਪੂਰੇ ਭਾਰਤ ਦੇ ਵਿੱਚੋਂ ਲੋਕ ਇਕੱਠੇ ਹੋ ਕੇ ਉਸ ਮੋਰਚੇ ਦੇ ਵਿੱਚ ਆਏ ਨੇ ਤਾਂ ਮੋਦੀ ਸਰਕਾਰ ਨੂੰ ਝੁਕਣਾ ਪੈ ਗਿਆ। ਉਹੀ ਹਮਲਾ ਦੁਬਾਰੇ ਮੋੜਵੇਂ ਰੂਪ ਦੇ ਵਿੱਚ ਅੱਜ ਪੰਜਾਬ ਦੇ ਉੱਤੇ ਫੇਰ ਮੱਲਿਆ ਜਾ ਰਿਹਾ ਹੈ। ਪੰਜਾਬ ਦੇ ਉੱਤੇ ਮੜਿਆ ਜਾ ਰਿਹਾ ਹੈ। ਕਿਉਂਕਿ ਬਦਲਵੇਂ ਰੂਪ ਦੇ ਵਿੱਚ ਜੇ ਬਿਜਲੀ ਪ੍ਰਾਈਵੇਟ ਹੁੰਦੀ ਹੈ ਸਾਡੀਆਂ ਮੋਟਰਾਂ ਦੇ ਬਿੱਲ ਵੀ ਲਾਗੂ ਹੋਣੇ ਨੇ ਸਾਤੋਂ ਬਿੱਲ ਭਰੇ ਨਹੀਂ ਜਾਣੇ ਸਾਡੇ ਹੱਥ ਖੜੇ ਕਰਾ ਕੇ ਸਾਡੀਆਂ ਜ਼ਮੀਨਾਂ ਤੇ ਕਾਬਜ ਹੋਣ ਦੀ ਨੀਤੀ ਹੈ ਇਹ ਇੱਕ ਸਰਕਾਰ ਵੱਲੋਂ ਆ ਗੱਲ ਕਰੀਏ ਚਿੱਪ ਕਹਿੰਦੇ ਡਿਜੀਟਲ ਜਮਾਨਾ ਆ ਰਿਹਾ ਜਿਵੇਂ ਮੋਬਾਈਲ ਆ ਗਿਆ ਤਾਂ ਇਹ ਵੀ ਲੈਉਣੇ ਤੁਹਾਨੂੰ ਜ਼ਰੂਰੀ ਨਹੀਂ ਸਮੇਂ ਨਾਲ ਜਿਹੜੇ ਡਿਜੀਟਲ ਜਮਾਨੇ ਦੀ ਗੱਲ ਕਰਦੇ ਨੇ ਉਹ ਉਹਨਾਂ ਸਰਮਾਇਦਾਰਾਂ ਲੋਕਾਂ ਦਾ ਡਿਜੀਟਲ ਜਮਾਨਾ ਆਊਗਾ ਆ ਮਜ਼ਦੂਰ ਜਿਹੜੇ ਇੱਥੇ ਦਿਹਾੜੀਦਾਰ ਨੇ ਜਿਹੜੇ ਦੋ ਦੋ ਚਾਰ ਚਾਰ ਕਿੱਲੇ ਵਾਲੇ ਕਿਸਾਨ ਨੇ ਇਹਨਾਂ ਦਾ ਡਿਜੀਟਲ ਇਹ ਆਉਣਾ ਜਮਾਨਾ ਇਹਨਾਂ ਵਾਸਤੇ ਇਹ ਬਰਬਾਦੀ ਦੇ ਦਿਨ ਆਉਣਗੇ